ਮੈਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਅੱਜ ਜਿਹੜਾ ਹੈਗਾ ਦੁਸ਼ਹਿਰੇ ਦਾ ਤਿਉਹਾਰ ਹੈਗਾ, ਉਹਨੂੰ ਅਸੀਂ ਮਨਾਉਣ ਲਈ ਇੱਥੇ ਰਾਮਲੀਲਾ ਮੈਦਾਨ ਅ, ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ, ਉੱਥੇ ਸਾਡੀ ਫੂਡ ਸੇਫਟੀ ਟੀਮ ਦੇ ਨਾਲ ਮੈਂ ਆਇਆ ਹੋਇਆ ਔਰ ਇਸ ਪਾਵਨ ਤਿਉਹਾਰ ਲਈ ਅਸੀਂ ਲੋਕਾਂ ਨੂੰ ਇੱਕ ਵਧੀਆ ਖਾਣ ਪੀਣ ਮੁਹੱਈਆ ਕਰਵਾਉਣ ਲਈ ਵਚਨਬੱਧ ਹੈ। ਔਰ ਉਹਦੇ ਦੌਰਾਨ ਹੀ ਅਸੀਂ ਸਾਰੀ ਚੈਕਿੰਗ ਕੀਤੀ ਹੈ, ਜਿੰਨੇ ਵੀ ਫੂਡ ਸਟਾਲ ਲੱਗੇ ਹੋਏ ਇੱਥੇ, ਔਰ ਉਹਦੇ 'ਚ ਜਿੱਥੇ ਸਾਨੂੰ ਕਮੀਆਂ ਲੱਗੀਆਂ ਆ, ਉਹਨਾਂ ਨੂੰ ਕਰੈਕਟ ਵੀ ਕਰਵਾਇਆ ਗਿਆ ਹੈ। ਔਰ ਜਿਹੜਾ ਸਾਨੂੰ ਮਾਲ ਹੈ ਬਿਲਕੁਲ ਹੀ ਖਰਾਬ ਲੱਗਾ ਆ, ਉਹਨੂੰ ਇਮੀਡੀਏਟਲੀ ਡਿਸਟਰੋਏ ਵੀ ਕਰਾ ਦਿੱਤਾ ਗਿਆ ਔਰ ਥਰੋ ਕਰ ਦਿੱਤਾ ਗਿਆ। ਔਰ ਇਹਨਾਂ ਦੇ ਜਿਹੜੇ ਆਰਗੇਨਾਈਜ਼ਰ ਹੈ, ਉਹਨਾਂ ਨੂੰ ਮਿਲ ਕੇ ਅਸੀਂ ਕਿਹਾ ਹੈ ਕਿ ਜਨਰਲ ਮੈਨੂਫੈਕਚਰਿੰਗ ਕੰਡੀਸ਼ਨਸ ਮੇਨਟੇਨ ਰੱਖਣ ਔਰ ਕੁਆਲਿਟੀ ਦਾ ਪ੍ਰੋਡਕਟਸ ਹੀ ਦੇਣ, ਜਿਹੜੀ ਸਮੱਗਰੀ ਵੀ ਚੰਗੀ ਵਰਤਣ, ਔਰ ਨਾਲ ਹੀ ਸਾਰੇ ਜਿੰਨੇ ਵੀ ਇਹਨਾਂ ਕੋਲ ਲੇਬਰ ਦੇ EMPLOYEES ਲੱਗੇ ਹੋਏ ਆ, ਉਹਨਾਂ ਨੂੰ ਜਿਹੜੀਆਂ ਹਾਈਜੀਨ ਕੰਡੀਸ਼ਨਸ ਪ੍ਰੋਪਰ ਮੇਨਟੇਨ ਰੱਖਣ ਲਈ ਕਿਹਾ ਹੈ, ਤਾਂ ਕਿ ਜਿਹੜੀ ਜਨਤਾ ਹੈ ਇੱਥੇ ਹਸੀ ਖੁਸ਼ੀ ਆ ਰਹੀ ਹੈ, ਤਿਉਹਾਰ ਮਨਾਉਣ ਲਈ ਆ ਰਹੀ ਹੈ, ਉਹ ਹਸੀ ਖੁਸ਼ੀ ਜਾਣ ਔਰ ਉਹਨਾਂ ਦੀ ਸਿਹਤ ਦੇ ਨਾਲ ਕੋਈ ਪ੍ਰੋਬਲਮ ਨਾ ਹੋ। ਔਰ ਮੈਂ ਦੁਬਾਰਾ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਇਸ ਮੌਕੇ।
ਹਾਂਜੀ, ਮੈਂ ਡਾਕਟਰ ਬਲਵੀਰ ਕੁਮਾਰ ਅੱਜ ਇੱਥੇ ਸ- ਅਹ ਹੁਸ਼ਿਆਰਪੁਰ ਵਿੱਚ ਐਜ਼ ਏ ਸਿਵਲ ਸਰਜਨ ਮੈਂ ਜੁਆਇਨ ਕੀਤਾ ਔਰ ਪੰਜਾਬ ਸਰਕਾਰ ਦੇ ਹੁਕਮਾਂ ਮੁਤਾਬਕ ਜਿਹੜੀ ਮੇਰੀ ਜੁਆਇਨਿੰਗ ਹੋਈ ਆ, ਮੈਂ ਪੰਜਾਬ ਸਰਕਾਰ ਦਾ, ਸਾਡੇ ਸਿਹਤ ਮੰਤਰੀ ਮਾਨਯੋਗ ਡਾਕਟਰ ਬਲਬੀਰ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ। ਤੇ ਅਸੀਂ ਜੋ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਪ੍ਰੋਗਰਾਮ ਹੈਲਥ ਨਾਲ ਸੰਬੰਧਿਤ ਹੈਗੇ ਆ, ਉਹਨਾਂ ਨੂੰ ਅਸੀਂ ਪੂਰੀ ਤਰ੍ਹਾਂ ਵਧੀਆ ਤਰੀਕੇ ਨਾਲ ਚਲਾਵਾਂਗੇ ਤੇ ਜਿਹੜੀਆਂ ਜੋ ਵੀ ਟਾਰਗੇਟ ਹੈਗੇ ਆ, ਉਹ ਅਸੀਂ ਅਚੀਵ ਕਰਾਂਗੇ। ਮੇਰੀ ਅੱਜ ਐਸਐਮਓ ਸਾਹਿਬਾਨ ਨਾਲ ਮੀਟਿੰਗ ਹੋਈ ਆ, ਉਹਨਾਂ ਨੇ ਵੀ ਮੈਨੂੰ ਭਰੋਸਾ ਦਵਾਇਆ ਵੀ ਅੱਗੇ ਤੋਂ ਜਿਹੜਾ ਕੰਮ ਆ ਬਹੁਤ ਵਧੀਆ ਹੋਵੇਗਾ। ਜੋ ਵੀ ਸਾਡੇ ਟਾਰਗੇਟ ਹੈ ਜਾਂ ਕੋਈ ਨੈਸ਼ਨਲ ਪ੍ਰੋਗਰਾਮ ਹੈਗੇ ਆ, ਜਿਵੇਂ ਪਲਸ ਪੋਲੀਓ ਆ ਰਿਹਾ ਹੈ ਤੇ ਜੋ ਬਾਕੀ ਪ੍ਰੋਗਰਾਮ ਹੈ ਜੱਚਾ ਬੱਚਾ ਦੇ, ਉਹ ਸਾਰੇ ਟੀਕਾਕਰਨ ਸਾਰਾ ਵਧੀਆ ਤਰੀਕੇ ਨਾਲ ਹੋਵੇਗਾ। ਇਹ ਸ਼ਾਰਟ ਸੰਖੇਪ ਇਹਨਾਂ ਨਾਲ ਮੀਟਿੰਗ ਲਈ ਹੈ, ਇੰਟਰੋਡਕਟਰੀ ਜਾਣ ਪਛਾਣ ਵੀ ਹੋ ਗਈ ਹੈ ਸਾਡੀ। ਧੰਨਵਾਦ, thank you.